ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਸਮੂਹ ਯੂਨੀਅਨਾਂ, ਐਸੋਸੀਏਸ਼ਨਾਂ ਤੇ ਹੋਰ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਨੂੰ ਸਿੱਧੀ ਚੇਤਾਵਨੀ ਦੇ ਔਰ ਸਾਫ਼ ਇਹ ਗੱਲ ਕਹਿ ਦਿੱਤੀ ਹੈ ਵੀ ਜੇ ਇਹ ਜਥੇਬੰਦੀਆਂ ਆਪਣੇ ਧਰਨਿਆਂ ਮੁਜ਼ਾਹਰਿਆਂ ਰਾਹੀਂ ਲੋਕਾਂ ਦੇ ਜਨਜੀਵਨ ਵਿੱਚ ਵਿਘਨ ਬਣ ਗਈਆਂ ਤੇ ਫਿਰ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਅੱਜ ਸਵੇਰੇ ਅਚਨਚੇਤ ਸਿੱਧੇ ਰੂਪ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਹੁਕਮ ਜਾਰੀ ਕੀਤਾ ਹੈ, ਜਿਹਦੇ ਵਿੱਚ ਸਪਸ਼ਟ ਕਿਹਾ, ਸੜਕਾਂ ਜਾਂ ਰੇਲਾਂ ਰੋਕਣ ਜਾਂ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੇ ਅਤੇ ਕੰਮਾਂ 'ਚ ਵਿਘਨ ਪਾਉਣ ਵਾਲੇ ਕੋਈ ਐਲਾਨੇ ਧਰਨੇ ਜਾਂ ਹੜਤਾਲਾਂ ਪਬਲਿਕ ਦੇ ਵਿਰੁੱਧ ਮੰਨੇ ਜਾਣਗੇ। ਬੜਾ ਸਪਸ਼ਟ ਹੈ ਵੀ ਜਿਹੜਾ ਸੰਘਰਸ਼ ਸਰਕਾਰ ਦੀ ਨਜ਼ਰ ਵਿੱਚ ਇਹ ਹੋਵੇਗਾ ਵੀ ਇਹਨਾਂ ਨੇ ਕਿਤੇ ਆਮ ਲੋਕਾਂ ਦੇ ਜਨਜੀਵਨ 'ਚ ਵਿਘਨ ਪਾਇਆ ਤੇ ਮੰਨਿਆ ਜਾਵੇਗਾ ਵੀ ਇਹ ਪਬਲਿਕ ਦੇ ਵਿਰੁੱਧ ਹੈ, ਤੇ ਪਬਲਿਕ ਦੇ ਵਿਰੁੱਧ ਮੰਨ ਕੇ ਫਿਰ ਪੁਲਿਸ ਅਜਿਹੀਆਂ ਜਥੇਬੰਦੀਆਂ ਦੀ ਲੀਡਰਸ਼ਿਪ ਉੱਪਰ ਸਿੱਧੇ ਸਖਤ ਐਫ ਆਈ ਆਰ ਦਰਜ ਕਰਕੇ ਕੇਸ ਚਲਾਵੇਗੀ। ਇਹਦਾ ਅਰਥ ਬੜਾ ਸਾਫ਼ ਹੈ। ਅੱਗੇ ਇਹ ਵੀ ਗੱਲ ਕਹਿਤੀ ਹੈ, C M ਨੇ ਸਪਸ਼ਟ ਕਰਤਾ ਵੀ ਸਾਰੀਆਂ ਜਥੇਬੰਦੀਆਂ ਤੇ ਯੂਨੀਅਨਾਂ ਧਿਆਨ ਦੇਣ, ਵਿਰੋਧ ਕਰਨ ਦੇ ਹੋਰ ਵੀ ਤਰੀਕੇ ਹਨ, ਸਿਰਫ ਲੋਕਾਂ ਨੂੰ ਤੰਗ ਕਰਨਾ ਗਲਤ ਹੈ। ਔਰ ਇਹ ਸਾਰੇ ਸ਼ਬਦ ਤੋਂ ਬੜਾ ਸਾਫ਼ ਹੈ ਵੀ C M ਨੇ ਸਿੱਧੇ ਰੂਪ ਵਿੱਚ ਇਹ ਵਾਰਨਿੰਗ ਦੇ ਦਿੱਤੀ ਹੈ ਸੰਘਰਸ਼ ਕਰਨ ਵਾਲੀਆਂ ਯੂਨੀਅਨਾਂ ਨੂੰ ਵੀ ਹੁਣ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ ਜੇ ਤੁਸੀਂ ਲੋਕਾਂ ਦੇ ਜੀਵਨ ਵਿੱਚ ਕਿਸੇ ਤਰ੍ਹਾਂ ਦਾ ਖਲਲ ਪੈਦਾ ਕਰੋਗੇ। ਦਰਅਸਲ ਜਗਜੀਤ ਸਿੰਘ ਡੱਲੇਵਾਲ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਮਰਨ ਵਰਤੇ ਬੈਠੇ ਸੀ, ਉਹਨਾਂ ਦੀ ਜਥੇਬੰਦੀ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਛੇ ਮਈ ਨੂੰ ਸ਼ੰਭੂ ਥਾਣੇ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਸੀ। ਉਹ ਐਲਾਨ ਇਸ ਲਈ ਕੀਤਾ ਸੀ ਵੀ ਪਿਛਲੇ ਸਮੇਂ ਜਦੋਂ ਲੀਡਰਸ਼ਿਪ ਚੰਡੀਗੜ੍ਹ 'ਚ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਕਰਨ ਆਈ ਸੀ ਤੇ ਉਦੋਂ ਅਚਨਚੇਤ ਪੰਜਾਬ ਪੁਲਿਸ ਨੇ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਸਮੇਤ ਹੋਰ ਕਈ ਕਿਸਾਨ ਲੀਡਰਾਂ ਨੂੰ ਹਿਰਾਸਤ ਵਿੱਚ ਲੈ ਕੇ ਤੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਲਾਏ ਜਿਹੜੇ ਮੋਰਚੇ ਸੀ ਕਿਸਾਨਾਂ ਤੇ ਪੱਟ ਦਿੱਤੇ ਸੀ। ਪੁਲਿਸ ਨੇ ਪੂਰੀ ਤਰ੍ਹਾਂ ਜੇਸੀਬੀ ਮਸ਼ੀਨਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਉਖੇੜਤਾ ਸੀ ਤੇ ਫਿਰ ਇਹ ਦੋਸ਼ ਲੱਗੇ ਸੀ ਵੀ ਇਹਨਾਂ ਮੋਰਚਿਆਂ ਤੇ ਕਿਸਾਨਾਂ ਦੇ ਸਾਜੋ ਸਮਾਨ ਨੂੰ ਚੋਰੀ ਕੀਤਾ ਗਿਆ। ਉਹਦੇ ਵਿਰੁੱਧ ਇਹ ਪ੍ਰੋਟੈਸਟ ਧਰਨਾ ਛੇ ਮਈ ਨੂੰ ਦੇਣਾ ਸੀ, ਪਰ ਇਸ ਤੋਂ ਪਹਿਲਾਂ ਹੀ ਅੱਜ ਪੁਲਿਸ ਨੇ ਡੱਲੇਵਾਲ ਸਾਹਿਬ, ਇਸੇ ਤਰ੍ਹਾਂ ਕਾਕਾ ਕੋਟੜਾ ਤੇ ਹੋਰ ਕਈ ਕਿਸਾਨ ਲੀਡਰਾਂ ਨੂੰ ਹਾਊਸ ਅਰੈਸਟ ਕਰਤਾ, ਘਰਾਂ ਵਿੱਚ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਔਰ ਇਹ ਧਰਨਾ ਰੋਕਣ ਦਾ ਯਤਨ ਕੀਤਾ ਜਾ ਰਿਹਾ। ਔਰ ਇਸੇ ਦੌਰਾਨ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਆਪਣੇ ਵੱਲੋਂ, ਕੋਈ ਗ੍ਰਹਿ ਵਿਭਾਗ ਵੱਲੋਂ ਨਹੀਂ, ਕਿਸੇ ਸੈਕਟਰੀ ਵੱਲੋਂ ਨਹੀਂ, ਡੀਜੀਪੀ ਵੱਲੋਂ ਨਹੀਂ, ਖੁਦ ਮੁੱਖ ਮੰਤਰੀ ਨੇ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਵੀ ਜਿਹੜੀਆਂ ਸੰਘਰਸ਼ੀਲ ਜਥੇਬੰਦੀਆਂ ਰੇਲਾਂ ਰੋਕਣਗੀਆਂ, ਸੜਕਾਂ ਰੋਕਣਗੀਆਂ ਜਾਂ ਇੰਜ ਜਾਪੇਗਾ ਵੀ ਉਹਨਾਂ ਦੇ ਸੰਘਰਸ਼ ਨਾਲ ਪਬਲਿਕ ਪਰੇਸ਼ਾਨ ਹੋਈ ਹੈ, ਤੇ ਫਿਰ ਉਹਨਾਂ ਵਿਰੁੱਧ ਸਿੱਧੀ ਕਾਰਵਾਈ ਕੀਤੀ ਜਾਊਗੀ। ਇਹ ਤੇ ਸੀ ਕਿਸਾਨਾਂ ਦੀ ਗੱਲ। ਇਹ ਸਿਰਫ ਕਿਸਾਨਾਂ ਦੇ ਮਾਮਲੇ 'ਚ ਨਹੀਂ, ਉਹਨਾਂ ਨੇ ਯੂਨੀਅਨ ਐਸੋਸੀਏਸ਼ਨਾਂ ਇਹ ਸਾਰੇ ਜਿਹੜੇ ਨਾਂ ਲਏ ਨੇ, ਉਹਦਾ ਮਤਲਬ ਕਿਸੇ ਵੀ ਵਰਗ ਦੀ ਕੋਈ ਯੂਨੀਅਨ ਹੈ। ਹੁਣ ਪਿਛਲੇ ਸਮੇਂ ਤੋਂ ਪੰਜਾਬ ਦੇ ਮੁਲਾਜ਼ਮ ਸੰਘਰਸ਼ ਕਰ ਰਹੇ ਨੇ, ਤੇਰਾਂ ਫੀਸਦ ਡੀਏ ਲੈਣ ਲਈ ਸੰਘਰਸ਼ ਕਰ ਰਹੇ ਨੇ, ਪੁਰਾਣੀ ਪੈਨਸ਼ਨ ਬਹਾਲ ਕਰਨ ਲਈ ਸੰਘਰਸ਼ ਕਰ ਰਹੇ ਨੇ, ਔਰ ਜਿਹੜੇ ਪੈਨਸ਼ਨਰ ਨੇ ਜਿਨ੍ਹਾਂ ਨੂੰ ਬਿਆਲੀ ਕਿਸ਼ਤਾਂ ਟੁੱਟਵੇਂ ਢੰਗ ਨਾਲ ਜਿਹੜਾ ਏਰੀਅਰ ਦਿੱਤਾ ਜਾ ਰਿਹਾ, ਉਹ ਚੀਕ ਚਿਹਾੜਾ ਪਾ ਰਹੇ ਵੀ ਸਾਨੂੰ ਇੱਕ ਜੁਗਤ ਜਿਹੜਾ ਆ ਉਹ ਏਰੀਅਰ ਦਿੱਤਾ ਜਾਵੇ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਈ ਪੈਨਸ਼ਨਰ ਦੇ ਖਾਤਿਆਂ ਵਿੱਚ ਹਾਲੇ ਏਰੀਅਰ ਦੀ ਪਹਿਲੀ ਕਿਸ਼ਤ ਨਹੀਂ ਆਈ, ਉਹ ਪਰੇਸ਼ਾਨ ਨੇ, ਉਹਨਾਂ ਨੂੰ ਕੋਈ ਜਵਾਬਦੇਹ ਹੀ ਨਹੀਂਗਾ ਵੀ ਉਹਨਾਂ ਦੀ ਕਿਸ਼ਤ ਕਿਹੜੇ ਖੂਹ 'ਚ ਪੈ ਗਈ ਹੈ। ਔਰ ਇਸੇ ਤਰ੍ਹਾਂ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮ ਕੇਂਦਰ ਦੀ ਥਾਂ ਤੇ ਪੰਜਾਬ ਦੇ ਸਕੇਲ ਲੈਣ ਲਈ ਸੰਘਰਸ਼ ਕਰ ਰਹੇ ਨੇ, ਕੋਰਟਾਂ 'ਚ ਵੀ ਉਹ ਸੰਘਰਸ਼ ਕਰ ਰਹੇ ਨੇ ਔਰ ਸੜਕਾਂ 'ਤੇ ਵੀ ਸੰਘਰਸ਼ ਕਰ ਰਹੇ ਨੇ। ਮੁੱਢਲੀ ਤਨਖਾਹ ਤਿੰਨ ਸਾਲ ਜਿਹੜੇ ਰੈਗੂਲਰ ਭਰਤੀ ਹੁੰਦੇ ਨੇ ਉਹਨਾਂ ਨੂੰ ਦਿੱਤੀ ਜਾ ਰਹੀ, ਉਹਦੇ ਵਿਰੁੱਧ ਵੀ ਪ੍ਰੋਟੈਸਟ ਚੱਲ ਰਿਹਾ। ਔਰ ਖਾਸ ਕਰਕੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਵੱਡੇ ਪੱਧਰ ਤੇ ਸੰਘਰਸ਼ ਕਰ ਰਹੇ ਆ, ਔਰ ਖਾਸ ਕਰਕੇ ਰੋਡਵੇਜ਼ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮਾਂ ਨੇ ਤੇ ਵੀਹ, ਇੱਕੀ ਤੇ ਬਾਈ ਮਈ ਨੂੰ ਪੰਜਾਬ ਭਰ ਵਿੱਚ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕਰ ਦਿੱਤਾ। ਇਹਦਾ ਮਤਲਬ ਵੀ ਜਿਹੜੇ ਇਹ ਬੋਲ ਨੇ ਸੀਐਮ ਭਗਵੰਤ ਮਾਨ ਦੇ ਜਿਹੜੇ ਹੁਕਮ ਹੈ, ਇਹ ਸਿੱਧੇ ਤੌਰ ਤੇ ਉਹਨਾਂ ਤੇ ਲਾਗੂ ਹੋਣਗੇ, ਕਿਉਂਕਿ ਜਦੋਂ ਚੱਕਾ ਜਾਮ ਕਰਨਗੇ ਲੋਕ ਪਰੇਸ਼ਾਨ ਹੋਣਗੇ ਔਰ ਦੂਸਰੇ ਪਾਸੇ ਰੋਡਵੇਜ਼ ਨੂੰ ਘਾਟਾ ਪਊਗਾ ਤੇ ਇਹਨਾਂ ਮੁਲਾਜ਼ਮ ਲੀਡਰਾਂ ਉੱਪਰ ਵੀ ਐਕਸ਼ਨ ਹੋ ਸਕਦਾ। ਸੋ ਇਹ ਸਾਰਾ ਜਿਹੜਾ ਹੁਕਮ ਜਾਰੀ ਕੀਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਇਹ ਜਾਪਦਾ ਵੀ ਸੰਘਰਸ਼ੀਲ ਜਥੇਬੰਦੀਆਂ, ਯੂਨੀਅਨਾਂ, ਐਸੋਸੀਏਸ਼ਨਾਂ ਲਈ ਇੱਕ ਬਹੁਤ ਵੱਡੀ ਚੁਣੌਤੀ ਹੈ।